ਤਸਵੀਰਾਂ ਦੇ ਵਿੱਚ ਤੁਸੀਂ ਦੋ ਨੌਜਵਾਨਾਂ ਨੂੰ ਦੇਖ ਰਹੇ ਹੋ ਜੋ ਕਿ ਬੜੇ ਡਰੇ ਹੋਏ ਲੱਗ ਰਹੇ ਨੇ ਅਤੇ ਆਸਾ ਪਾਸਾ ਦੇਖਦੇ ਹੋਏ ਦਬਵੇਂ ਪੈਰਾਂ ਦੇ ਨਾਲ ਅੱਗੇ ਵਧਦੇ ਨਜ਼ਰ ਆ ਰਹੇ ਨੇ ਦਰਅਸਲ ਇਹ ਜਿਹੜੇ ਨੌਜਵਾਨ ਨੇ ਇੱਕ ਸਰਕਾਰੀ ਸਕੂਲ ਦੇ ਵਿੱਚ ਦਾਖਲ ਹੋ ਜਾਂਦੇ ਨੇ ਅਤੇ ਸਕੂਲ ਦੇ ਵਿੱਚ ਜਾ ਕੇ ਅਜੀਹਾ ਪੁੱਠਾ ਕੰਮ ਕਰਦੇ ਨੇ ਕਿ ਦੇਖ ਕੇ ਸਕੂਲ ਦੇ ਮਾਸਟਰ ਵੀ ਹੈਰਾਨ ਰਹਿ ਗਏ ਜੀ ਹਾਂ ਜਦੋਂ ਇਹਨਾਂ ਨੌਜਵਾਨਾਂ ਨੂੰ ਪਤਾ ਲੱਗਿਆ ਕਿ ਕੈਮਰੇ ਦੇ ਵਿੱਚ ਉਹਨਾਂ ਦੀਆਂ ਤਸਵੀਰਾਂ ਕੈਦ ਹੋ ਰਹੀਆਂ ਨੇ ਤਾਂ ਸਭ ਤੋਂ ਪਹਿਲਾਂ ਉਹਨਾਂ ਨੇ ਸਕੂਲ ਦੇ ਕੈਮਰੇ ਭੰਨੇ ਇਸ ਤੋਂ ਬਾਅਦ ਉਹਨਾਂ ਨੇ ਸਕੂਲ ਦੇ ਵਿੱਚ ਲੱਗੀਆਂ ਟੂਟੀਆਂ ਅਤੇ ਐਲਸੀਡੀ ਚੋਰੀ ਕਰਕੇ ਫਰਾਰ ਹੋ ਗਏ ਤਸਵੀਰਾਂ ਦੇ ਵਿੱਚ ਤੁਸੀਂ ਟੁੱਟੇ ਹੋਏ ਜਿੰਦਰੇ ਵੀ ਦੇਖ ਰਹੇ ਹੋ ਉਸ ਤੋਂ ਬਾਅਦ ਜਦੋਂ ਸਕੂਲ ਦੇ ਅਧਿਆਪਕ ਸਕੂਲ ਵਿੱਚ ਪਹੁੰਚੇ ਤਾਂ ਉਹਨਾਂ ਨੇ ਉੱਥੇ ਦਾ ਜੋ ਸੀਨ ਦੇਖਿਆ ਉਸ ਨੂੰ ਦੇਖ ਕੇ ਹੈਰਾਨ ਹੋ ਗਏ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਪੰਜਾਬ ਸਰਕਾਰ ਦੇ ਵੱਲੋਂ ਸਕੂਲਾਂ ਦੇ ਵਿੱਚ ਛੁੱਟੀਆਂ ਕੀਤੀਆਂ ਗਈਆਂ ਸੀ ਅਸੀਂ ਹਫ਼ਤੇ ਬਾਅਦ ਆ ਕੇ ਸਕੂਲ ਦੀ ਸਾਫ਼ ਸਫਾਈ ਕਰਦੇ ਆਂ ਤੇ ਅੱਜ ਜਦੋਂ ਸਕੂਲ ਦੇ ਵਿੱਚ ਆ ਕੇ ਦੇਖਿਆ ਤਾਂ ਇੱਥੇ ਸਾਰੇ ਸਮਾਨ ਦੀ ਭਾਂ ਤੋੜ ਕੀਤੀ ਹੋਈ ਅਤੇ ਟੂਟੀਆਂ ਚੋਰੀ ਹੋ ਗਈਆਂ ਇੱਥੋਂ ਤੱਕ ਕਿ ਸਕੂਲ ਦੇ ਵਿੱਚ ਲੱਗੀ ਐਲਸੀਡੀ ਵੀ ਚੋਰ ਚੋਰੀ ਕਰਕੇ ਲੈ ਗਈ ਜੀ ਭਾਜੀ ਕੀ ਨਾਮ ਜੀ ਸਨੀ ਸ਼ਾਬੜਾ ਸਾਇੰਸ ਦੇ ਆਪਕ ਸਰਕਾਰੀ ਮਿਡਲ ਸਕੂਲ ਆਲੋਆ ਕੀ ਗੱਲਬਾਤ ਹੋਈ ਆ ਅੱਜ ਅਸੀਂ 26 ਤਰੀਕ ਨੂੰ ਸਵੇਰੇ 9 ਵਜੇ ਜਦੋਂ ਸਕੂਲ ਦੀ ਸਫਾਈ ਕਰਾਣ ਆਏ ਆ ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਗਰਮੀ ਛੁੱਟੀਆਂ ਚੱਲ ਰਹੀਆਂ ਹਨ ਅਸੀਂ ਦੇਖਿਆ ਕਿ ਸਕੂਲਾਂ ਦੇ ਤਾਲੇ ਟੁੱਟੇ ਹੋਏ ਸੀਗੇ ਅੰਦਰੋਂ ਇੱਕ LED ਦਾ ਕਮਰੇ ਦਾ ਤਾਰ ਟੁੱਟਾ ਹੋਇਆ ਸੀ LED ਚੋਰੀ ਹੋ ਗਈ ਬਾਥਰੂਮ ਦੀਆਂ ਟੂਟੀਆਂ ਲਾ ਕੇ ਲੈ ਗਏ ਫਿਰ ਕੈਮਰੇ ਚਾਰ ਕੈਮਰੇ ਬਿਲਕੁਲ ਤੋੜ ਬੰਨ ਕੀਤੀ ਹੋਈ ਸਕੂਲ ਚਾਰ ਕੈਮਰੇ ਤੋੜ ਕੇ ਗਏ ਆ ਫਿਰ ਅਸੀਂ ਮੌਕੇ ਤੇ 100 ਨੰਬਰ ਤੇ ਪੁਲਿਸ ਨੂੰ ਇਤਲਾਹ ਦਿੱਤਾ ਮੌਕੇ ਤੇ ਦੋ ਮੁਲਾਜ਼ਮ ਜਿਹੜੇ ਆ ਉਹ ਸਾਡੇ ਪਹੁੰਚੇ ਸਾਡੇ ਕੋਲ ਸੀਸੀਟੀਵੀ ਕੈਮਰੇ ਵਗੈਰਾ ਜਿਹੜੇ ਹੈਗਾ ਕੁਛ ਆਇਆ ਉਹਦੇ ਸੀਸੀਟੀਵੀ ਕੈਮਰੇ ਦੀ ਫੁਟੇਜ ਅਸੀਂ ਦੇਖੀ ਚੰਗੀ ਤਰ੍ਹਾਂ ਖੰਗੋਲੀ 2 ਘੰਟੇ ਲਗਾਏ ਤਾਂ ਦੇਖਿਆ ਕਿ ਦੋ ਬੰਦੇ ਲੀਡਰ ਹੋ ਕੇ ਚੋਰੀ ਕਰ ਰਹੇ ਆ ਕੈਮਰੇ ਮੋਰੇ ਪ੍ਰੋਪਰ ਆ ਰਹੇ ਆ ਮੋਰੇ ਪਰ ਆਪਣਾ ਮੂੰਹ ਦਿਖਾ ਰਹੇ ਆ ਅਸੀਂ ਉਹ ਜਿਹੜੀ ਵੀਡੀਓ ਕਲਿੱਪ ਤੇ ਉਹਨਾਂ ਦੀ ਜਿਹੜੀ ਫੋਟੋ ਆ ਤਸਵੀਰਾਂ ਸਾਰੀਆਂ ਪੁਲਿਸ ਮੁਲਾਜ਼ ਇਹ ਲਾਈਟ ਲਾ ਦੇਣਾ ਚਾਹੀਦਾ ਸਾਰਿਆਂ ਪਾਸੇ ਇਹ ਬੰਦੇ ਫੜਨੇ ਓਕੇ ਨਹੀਂ ਹੈਗੇ ਜੇ ਪ੍ਰਸ਼ਾਸਨ ਚਾਵੇ ਤਾਂ ਉਹਨਾਂ ਨੂੰ ਮਤਲਬ ਫੜਿਆ ਜਾ ਸਕਦਾ ਵਾ ਉਹਨਾਂ ਤੋਂ ਹੋਰ ਵੀ ਕੀਤੀਆਂ ਗਈਆਂ ਚੋਰੀਆਂ ਬੁਲਾਈਆਂ ਜਾ ਸਕਦੀਆਂ ਜੇਕਰ ਗੱਲ ਕਰੀਏ ਸ਼ਾਵੜਾ ਜੀ ਲਗਾਤਾਰ ਨਕੂਦਰ ਦੇ ਵਿੱਚ ਦੋ ਜਾਂ ਤਿੰਨ ਸਕੂਲਾਂ ਨੂੰ ਨਿਸ਼ਾਨਾ ਬਣਾਇਆ ਗਿਆ ਚੋਰਾਂ ਵੱਲੋਂ ਕਿਸ ਤਰ੍ਹਾਂ ਦੇਖਦੇ ਆਂ ਬਹੁਤ ਹੀ ਮੰਦਪਾਗੀ ਘਟਨਾ ਜਿਹੜੀ ਕਿ ਹੁਣ ਸਕੂਲਾਂ ਨੂੰ ਛੱਡਿਆ ਜਾ ਰਿਹਾ ਇਹ ਸਭ ਨਸ਼ੇ ਦੀ ਜਿਹੜੀ ਹੋਂਦ ਕਰਕੇ ਹੋ ਰਿਹਾ ਵਾ ਨਸ਼ਾ ਬਹੁਤ ਵੱਧ ਗਿਆ ਵਾ ਨਸ਼ੇ ਨੂੰ ਕਾਬੂ ਪਾਣਾ ਬਹੁਤ ਜ਼ਰੂਰੀ ਆ ਇਹਨੇ ਛੇੜੀਆਂ ਵੱਲੋਂ ਹੀ ਕੀਤੀ ਗਈ ਦੇਖੋ ਸਕੂਲਾਂ ਵਿੱਚ ਲਾਇਬ੍ਰੇਰੀ ਦੇ ਕਿਤਾਬਾਂ ਚੱਕਣੀਆਂ ਉਹਨਾਂ ਦੇ ਕਿਸੇ ਕੰਮ ਦੀਆਂ ਨਹੀਂ ਹੈਗੀਆਂ ਨਾ ਉਹਨਾਂ ਨੇ ਪੜ੍ਹਣੀਆਂ ਰੱਦੀ ਵੇਚਣੀਆਂ 2-400 ਰੁਪਏ ਦੀਆਂ ਸੋ ਨਸ਼ਾ ਜਿਹੜਾ ਰੋਕਣਾ ਬਹੁਤ ਜ਼ਰੂਰੀ ਹੈ ਕਿੰਨੀਆਂ ਕਿਤਾਬਾਂ ਲੈ ਗਿਆ ਤੁਹਾਡੀਆਂ ਸਾਡੀਆਂ ਲਗਭਗ 70 ਤੋਂ 80 ਹਜ਼ਾਰ ਦੀਆਂ ਪਿਛਲੇ ਮਹੀਨੇ 7 ਤਰੀਕ ਇਸੇ ਮਹੀਨੇ 7 ਤਰੀਕ ਨੂੰ ਇਹਦੀ ਵੀ ਕੰਪਲੀਟ ਇਹਦੀ ਵੀ ਦਰਖਾਸਤ ਦਿੱਤੀ ਹੋਈ ਆ ਮੌਕੇ ਦੇ ਮੁਲਾਜ਼ਮ ਆਏ ਸੀਗੇ ਤਵਦੀਸ਼ ਜਾਰੀ ਆ ਉਹਨਾਂ ਦੇ ਵੀ ਹਾਲ ਤੱਕ ਫੜੇ ਨਹੀਂ ਗਏ ਹੋ ਸਕਦਾ ਕਿ ਇਹਦੇ ਨਾਲ ਹੀ ਨਾ ਚੋਰਾਂ ਨਾਲ ਹੀ ਉਹਨਾਂ ਦਾ ਸੰਬੰਧ ਹੋਵੇ ਅਸੀਂ ਮੰਗ ਕਰਦੇ ਆ ਕਿ ਇਹ ਚੋਰਾਂ ਨੂੰ ਫੜਿਆ ਜਾਵੇ ਜਲਦੀ ਜਲਦੀ ਚੌਂਕੀਦਾਰ ਵਗੈਰਾ ਇਸ ਤੇ ਅਸੀਂ ਇੱਕ ਪ੍ਰਸ਼ਾਸਨ ਤੋਂ ਹੋਰ ਮੰਗ ਕਰਦੇ ਆ ਕਿ ਚੌਂਕੀਦਾਰ ਸਕੂਲ ਚ ਬਹੁਤ ਜ਼ਰੂਰੀ ਆ ਚੌਂਕੀਦਾਰ ਸਰਕਾਰੀ ਸਕੂਲਾਂ ਚਾਹੀਦੇ ਆ ਸਾਡੇ ਸਕੂਲ ਚ ਜਿਹੜਾ ਵਾ ਚੌਂਕੀਦਾਰ ਨਹੀਂ ਹੈਗਾ ਅਸੀਂ ਮੰਗ ਕਰਦੇ ਪ੍ਰਸ਼ਾਸਨ ਤੋਂ ਕਿ ਚੌਂਕੀਦਾਰ ਦਿੱਤਾ ਜਾਵੇ ਸਾਨੂੰ ਤਾਂ ਕਿ ਦਰਿਆ ਨੂੰ ਦੁਨੀਆ ਘਟਰਾਵਾ ਜੜੀਆਂ ਉਤੋਂ ਬਚਿਆ ਜਾ ਸਕੇ ਸੋਦਾਦ ਦੇ ਕਿ ਇਸ ਪੂਰੀ ਘਟਨਾ ਨੂੰ ਲੈ ਕੇ ਪੁਲਿਸ ਨੂੰ ਸੂਚਨਾ ਦਿੱਤੀ ਗਈ ਤਾਂ ਮੌਕੇ ਤੇ ਪੁਲਿਸ ਦੀ ਟੀਮ ਪਹੁੰਚੀ ਅਤੇ ਉਹਨਾਂ ਨੇ ਸਕੂਲ ਦਾ ਜਾਇਜ਼ਾ ਲਿਆ ਅਤੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਹਕੀਕਤ ਟੀਵੀ ਪੰਜਾਬੀ ਲਈ ਨਕੋਦਰ ਤੋਂ ਪੁਨੀਤ ਅਰੋੜਾ ਦੀ ਰਿਪੋਰਟ